ਜਲਦੀ ਜਲਦੀ ਕਰ ਲੀ ਸਰ ਜੇ ਜ ਰੇਲਵੇ ਪਰ ਚੈਕਿੰਗ ਕੀ ਗਈ ਹੈ ਕਿਆ ਪੂਰਾ ਮੈਟਰ ਹੈ ਇਹ ਸਾਡੀ ਸਿਰਫ ਰੇਲਵੇ ਸਟੇਸ਼ਨ ਤੇ ਚੈਕਿੰਗ ਨਹੀਂ ਚੱਲ ਰਹੀ ਸਾਡੇ ਪੂਰੇ ਅੰਮ੍ਰਿਤਸਰ ਦੇ ਵਿੱਚ ਵੀ ਰੇਲਵੇ ਸਟੇਸ਼ਨ ਬੱਸ ਸਟੈਂਡ ਜਿਹੜੇ ਬਾਕੀ ਵੀ ਸਾਡੇ ਜਿਹੜੇ ਸਟੇਸ਼ਨਸ ਦੇ ਪੁਆਇੰਟਸ ਹੈਗੇ ਨੇ ਅਸੀਂ ਪੂਰਾ ਸਰਾਊਂਡਿੰਗ ਸਿਟੀਜ਼ ਦੇ ਵਿੱਚ ਵੀ ਨਾਕੇ ਸਾਡੀ ਚੈਕਿੰਗ ਚੱਲ ਰਹੀ ਹੈ ਨਹੀਂ ਅੱਜ ਜਿਹੜੀ ਤੁਸੀਂ ਦੇਖ ਰਹੇ ਹੋ ਸਪੈਸ਼ਲ ਜਿਹੜੇ ਹੈ ਸਰ ਜੀ ਐਸਓ ਜੀ ਸਾਡੇ ਗਰੁੱਪਸ ਨੇ ਉਹਨਾਂ ਦੇ ਨਾਲ ਲੈ ਕੇ ਸਾਰੇ ਆਫੀਸਰਸ ਅਸੀਂ ਰੇਲਵੇ ਸਟੇਸ਼ਨ ਤੋਂ ਚੈੱਕ ਕਰ ਰਹੇ ਸੀ ਇਹ ਰੀਜਨ ਸਾਡੇ ਵੈਸੇ ਵੀ ਇੱਕ ਤੇ ਤਿਹਾੜ ਦਾ ਟਾਈਮ ਸੀਗਾ ਦੂਜਾ ਕਿ 26 ਜਨਵਰੀ ਹੈ ਪਸ ਕਾਫੀ ਵੀਵੀਐਪੀ ਮੂਵਮੈਂਟਸ ਵੀ ਸਾਡੇ ਆਪਣੇ ਸੱਚ ਇਸ ਟਾਈਮ ਚੱਲ ਰਹੀਆਂ ਨੇ ਸੋ ਉਹਨਾਂ ਦੇ ਤਹਿਤ ਹੀ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜਿਹੜਾ ਇਸ ਜੀ ਪੂਰੇ ਸ਼ਹਿਰ ਦੇ ਵਿੱਚ ਸਪੈਸ਼ਲ ਨਾਕਾਬੰਦੀ ਸਪੈਸ਼ਲ ਜਿਹੜੀ ਚੈਕਿੰਗ ਦੇ ਆਪਰੇਸ਼ਨਸ ਚੱਲ ਰਹੇ ਨੇ ਇਸ ਟਾਈਮ ਪਲੱਸ ਜਿਹੜੇ ਮਾੜੇ ਅਨਸਰਰ ਨੇ ਉਹਨਾਂ ਦੇ ਉੱਪਰ ਜਿਹੜੇ ਪੂਰਾ ਚੈੱਕ ਰੱਖਿਆ ਜਾ ਰਿਹਾ ਦੇਖਿਆ ਜਾ ਰਿਹਾ ਪੂਰਾ ਅਸੀਂ ਉਹਨੂੰ ਜਿੱਥੇ ਜਿੱਥੇ ਸਾਨੂੰ ਲੋੜ ਹੈ ਉਹਨਾਂ ਨੂੰ ਅਸੀਂ ਸਰਚ ਕਰ ਰਹੇ ਹਾਂ ਕੈਸੋ ਵੀ ਤਰਵਾ ਰਹੇ ਹੈਗੇ ਆ ਸੋ ਮੈਂ ਨਾਰਮਲ ਇੱਕ ਰੂਟੀਨ ਚ ਜਿਹੀ ਸਾਡੀ ਚੈਕਿੰਗ ਚੱਲਦੀ ਹੈ ਉਹਦੇ ਉਸੇ ਉਸੇ ਲੜੀ ਦੇ ਤਹਿਤ ਇਹ ਜਿਹੜਾ ਹੁਣ ਤਿਉਹਾਰਾਂ ਦਾ ਅੱਗੇ 26 ਜਨਵਰੀ ਦਾ ਤੇ ਆ ਜਿਹੜੇ ਹੁਣ ਅੱਜ ਤੇ ਕੱਲ ਜਿਹੜੇ ਸਾਡੇ VVIP ਮੂਵਮੈਂਟਸ ਵੀ ਕੁਝ ਆਪਣੇ ਸਰਚ ਉਹਦੇ ਕਰਕੇ ਅਸੀਂ ਪੂਰਾ ਸਟਰੋਂਗਲੀ ਪੂਰੇ ਅੰਮ੍ਰਿਤਸਰ ਚ ਚੈਕਿੰਗ ਕਰ ਰਹੇ ਹਾਂ ਸਰ ਅੱਜ ਕੁਝ ਸਕੂਲਾਂ ਨੂੰ ਵੀ ਥੈਟ ਆਈ ਸੀ ਉਹਦੇ ਮੱਦੇਨਜ਼ਰ ਵੀ ਚੈਕਿੰਗ ਕਰਦੇ ਨੇ ਉਹ ਜਿਹੜਾ ਉਹ ਤੇ ਇੱਕ ਪਹਿਲਾਂ ਵੀ ਤੁਹਾਡੇ ਮੀਡੀਆ ਦੇ ਸਾਰਿਆਂ ਦੇ ਧਿਆਨ ਦੇ ਵਿੱਚ ਪਹਿਲਾਂ ਵੀ ਲਿਆਂਦਾ ਗਿਆ ਸੀ ਕਿ ਕੁਝ ਸ਼ਹਿਰਾਂ ਚ ਕੁਝ ਇੰਡੀਆ ਦੀ ਸਟੇਟਸ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਜਿਹੜੇ ਹੈਗੇ ਥ੍ਰੈਟਸ ਪਹਿਲਾਂ ਵੀ ਈਮੇਲ ਜਿਹੜੀਆਂ ਇਹੋ ਜਿਹੀਆਂ ਆ ਜਿਹੜੀਆਂ ਬੋਗਸ ਸਿੰਮਸ ਆਈਆਂ ਨੇ ਉਹਨਾਂ ਨੂੰ ਜੋ ਸਾਡੇ ਸਾਈਬਰ ਸੈੱਲ ਨੇ ਸਾਡੇ ਸਟੇਟ ਦੇ ਪਲੱਸ ਜਿਹੜਾ ਸੈਂਟਰਲ ਏਜੰਸੀ ਜਿਹੜੀਆਂ ਹੈਗੀਆਂ ਪ੍ਰੋਪਰ ਉਹਨਾਂ ਦੇ ਨਾਲ ਕੋਆਰਡੀਨੇਟ ਕਰਕੇ ਇਹਦੀ ਚੈਕਿੰਗ ਦਾ ਸਾਰਾ ਟ੍ਰੇਸ ਕੀਤਾ ਜਾ ਰਿਹਾ ਹੈ ਇਟ ਵਿਲ ਬੀ ਜਲਦੀ ਟ੍ਰੇਸ ਕੀਤਾ ਜਾਏਗਾ ਸੋ ਅੱਜ ਜਿਹੜੇ ਹੁਣ ਜਿਹੜਾ ਅਸੀਂ ਕਰ ਰਹੇ ਹਾਂ ਜਿਹੜੀ ਹੋਂਦੀ ਚੈਕਿੰਗ ਸਾਡੀ ਹੈ ਪੂਰੇ ਸ਼ਹਿਰ ਦੇ ਵਿੱਚ ਨਾਕਾ ਬੰਦੀ plus ਸ਼ਹਿਰ ਦੇ ਵਿੱਚ ਆਉਣ ਜਾਣ ਵਾਲੇ ਜਿਹੜੇ ਵਿਅਕਤੀ ਉਹ ਸਾਰਿਆਂ ਦੀ ਚੈਕਿੰਗ ਜਿਹੜੀ ਉਹ ਚੱਲ ਰਹੀ ਹੈਗੀ ਤੇ ਇਸੇ ਤਰੀਕੇ ਨਾਲ ਅਗਲੇ ਕੁਝ ਦਿਨਾਂ ਤੱਕ ਇਹ ਚੈਕਿੰਗ ਜਿਹੜੀ ਚੱਲਦੀ ਰਹੇਗੀ ਅਲੱਗ-ਅਲੱਗ ਪੁਆਇੰਟਾਂ ਤੇ ਜਿਵੇਂ ਬੱਸ ਸਟੈਂਡਾ ਰੇਲਵੇ ਸਟੇਸ਼ਨ ਤੁਹਾਡੇ ਹੈ ਜਿਹੜੇ ਸਾਡੇ ਮੇਨ ਸ਼ਹਿਰ ਨੇ ਮੇਨ ਜਿਹੜੇ ਤੁਹਾਡੇ ਬਾਜ਼ਾਰ ਨੇ ਉਹਨਾਂ ਜਗ੍ਹਾ ਤੇ ਮੇਨ ਪੁਆਇੰਟ ਜਿਹੜੇ ਪਬਲਿਕ ਦੇ ਉਹਨਾਂ ਸਾਰਿਆਂ ਵਾਸਤੇ ਜਿੱਥੇ ਸਾਰਾ ਚੈਕਿੰਗ ਚੱਲ ਰਹੀ ਉਹਦਾ ਮਕਸਦ ਇਹੀ ਹੈ ਕਿ ਲੋਕ ਆਪਣਾ ਜਿਹੜਾ ਟਾਈਮ ਹੈਗਾ ਸਾਰਾ ਉਹਨਾਂ ਨੂੰ ਇੱਕ ਕੌਨਫੀਡੈਂਸ ਬਿਲਡ ਉਹਨਾਂ ਨੂੰ ਹੋਣਾ ਚਾਹੀਦਾ ਕਿ ਆਪਣਾ ਬੜਾ Uh, kuş uh, Müdacir Hacı'ya muhala, adı ve çapınağı ol. Okay. Aklınıza okay. iyi